ਕਰ ਲੈਨੇ ਅਸੀਂ, ਫੋਨ ਕਰ ਦਾਂਗੇ ਤੇ ਸਵੇਰੇ ਤੁਹਾਨੂੰ
ਨਾ ਨਾ ਨਾ, ਤੂੰ ਮੈਨੂੰ ਲਿਆ ਕੇ ਦੇ, ਮੈਂ ਅੱਧਾ ਘੰਟਾ 2 ਘੰਟੇ ਵੇਟ ਕਰ ਲੈਣਾ। ਨਹੀਂ, ਮੈਂ ਨਹੀਂ ਕੰਮ ਕਰਨਾ, ਉਧਾਰ ਨਹੀਂ ਕਰਨਾ, ਬਿਲਕੁਲ
ਟਾਈਮ
ਚਲੋ ਜੇ ਤੁਹਾਡੇ ਕੋਲ
ਹੀ ਨਹੀਂ ਕਰਨਾ ਮੈਂ ਉਧਾਰ,
ਟਾਈਮ
ਹੋਇਆ ਵਾ ਤਾਂ ਫਿਰ
ਮੈਂ ਨਹੀਂ ਕਰਨਾ
ਹਾਂ।
ਲੰਮ ਲੇਟ ਦਾ ਪਾਓ, ਜੇ ਹੈਗਾ ਤੇ ਫਿਰ ਠੀਕ ਹੈ, ਜੇ ਨਹੀਂ ਤੇ ਫਿਰ ਆਪਣੇ ਹਿਸਾਬ
ਉਧਾਰ, ਨਹੀਂ ਮੈਂ ਕਰਨਾ। ਜੇ ਹੈਗੇ ਨੇ ਠੀਕ ਹੈ ਤੇ ਮੈਂ ਪਰਚਾ ਕਰ ਦੇਣਾ ਬਸ। ਮੈਂ ਲੱਖ ਤੋਂ 35 ਤੇ ਆ ਗਿਆ ਹੁਣ, ਤੇ ਮੈਂ ਹੁਣ ਇਹ ਤੋਂ ਥੱਲੇ ਥੋੜਾ ਜਾਣਾ ਹੁਣ। ਨਗਦ ਲਿਆ ਕੇ ਦਿਓ ਬਸ, ਮਿੰਟੋ ਮਿੰਟੀ,
ਹਾਏ, ਕਿੱਥੋਂ ਦੇਈਏ? ਇਹਦੇ ਦੁੱਧ ਵੀ ਦੌੜ ਲੈ ਕੇ ਆਏ।
ਜਿੱਥੋਂ ਮਰਜ਼ੀ ਲਿਆ ਕੇ ਦਿਓ, ਭਾਵੇਂ ਗਹਿਣਾ ਗਹਿਣੇ ਪਾ ਕੇ ਲਿਆ ਕੇ ਦਿਓ,
ਹਾਏ ਹਾਏ ਹਾਏ,
ਗਹਿਣਾ ਸਾਡੇ ਕੋ ਕਿੱਥੇ?
ਸਭ ਕੁਝ ਹੈਗਾ ਤੁਹਾਡੇ ਕੋਲ।
ਨਹੀਂ, ਗਹਿਣਾ ਸਾਡੇ ਕੋ ਕਿੱਥੇ ਆ?
ਜਾਓ ਫਿਰ, ਗੱਲਾਂ ਨਾ ਕਰੋ, ਮੈਂ ਟਾਈਮ ਖਰਾਬ ਕਰਨੀ ਹੈ ਭਾਬੀ। ਲਿਆ ਕੇ ਦਿਓ, ਉਧਾਰ ਨਹੀਂ ਮੈਂ ਕਰਨਾ।
ਕਿੱਥੋਂ ਦੇਈਏ? ਤੇ ਕੋਈ ਸਾਡੇ ਘਰ ਵੀ ਨਹੀਂ ਕੋਈ, ਤੇ ਕਿੱਥੋਂ ਦੇ ਦਈਏ?
ਸਾਨੂੰ ਨਹੀਂ ਪਤਾ ਇਸ ਚੀਜ਼ ਦਾ, ਜਿੱਥੋਂ ਮਰਜ਼ੀ ਲਿਆ ਕੇ ਦਿਓ, ਗੁਆਂਢੀਆਂ ਕੋਲ ਲੈ ਆਓ।
ਗਵਾਂਢੀ ਤਾਂ ਆਪ ਨੰਗ
ਆ ਗੁਆਂਢੀ ਦਾ ਆਪ
ਫਿਰ
ਹੋਏ ਤੇ।
ਬਗੈਰ ਭੱਜੇ ਫਿਰਦੇ ਤੇ।
ਮੈਂ ਪਰਚਾ ਕਰ ਦਿੰਦਾ ਵਾਂ, ਫਿਰ ਮੈਂ ਕਰ ਦਿੰਦਾ ਫੋਨ ਡਿਪਟੀ ਸਾਹਿਬ ਨੂੰ, ਫੜਿਆ ਜੇ ਤਾਂ ਫਿਰ ਲਿਆ ਦਿਓ, ਜਾਓ ਕੰਮ ਨਿਬੜੋ।
ਨਹੀਂ ਨਹੀਂ ਭਾਜੀ, ਹਾਏ ਹੁਣ ਕਿੱਥੋਂ ਦੇਈਏ?
ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਸਰ।
ਸੋਹਣਾ ਤੂੰ ਦੇ ਦਾਂਗੇ, ਤੈਨੂੰ ਦੇ ਦੇਣਾ ਥੋੜੇ।
ਮੇਰੇ ਕੋਲ ਦੱਸ, ਮੈਂ ਕਿਤੇ ਬ੍ਰੇਡ ਦੀ ਦੁਕਾਨ ਹੈ ਕਿਤੇ ਵੀ ਆਡੇ ਤੇ 1000 2000 ਵਾਲੇ ਹੁੰਦੇ ਹੈਗੇ ਆ ਵੀ।
ਇਹਨਾਂ ਕੋਲ 30 35 ਹਜ਼ਾਰ ਕਿੱਥੋਂ ਆਉਣਾ? ਇਹ ਸਮੈਕ ਵੇਚਣ ਡੇ, ਇਹਦੇ ਵਿਚਾਰੇ ਕਰਿਆਨਾ ਵੇਚਣ ਡੇ, 2-2 ਰੁਪਈਆਂ ਦਾ ਸਮਾਨ। ਤੁਹਾਡੇ ਕੋਲ ਥੋੜਾ ਵੀ ਇਕੱਠੀ ਪੁਲੀ ਜਾਣ ਡਈ 2200 ਦੀ ਤੇ
ਮੇਰੇ ਦੁਕਾਨ ਤੇ ਭਾਵੇਂ ਗਾਹਕ ਮੁੜਨ ਦਾ ਖੁੱਲੀ ਸਗੋਂ ਤੇ।
ਹਾਏ ਹਾਏ ਹਾਏ, ਦੇਖੋ 2200 ਦੀ।
2300 ਦੀ। ਸਭ ਪਤਾ, ਸਭ ਪਤਾ ਵਾ ਮੈਨੂੰ, ਇਹ ਵੀ ਪਤਾ ਵਾ।
ਜਦੋਂ ਭਾਜੀ ਕਰਦੇ ਸੀ ਨਾ ਦੱਸਦੇ ਸੀ ਕਿੰਨੇ ਆਏ ਗਾਹਕ ਸਾਡੇ, ਉਹ ਸਾਡੇ ਵਾਲੇ
ਮੈਂ ਗਾਹਕ ਗਿਣ ਕੇ ਦੱਸਦਾ ਵੀ ਕਿੰਨੇ ਅੱਜ ਆਏ ਸਿਰ ਦੇ।
ਸਾਡੇ ਮੁੰਡੇ ਨਹੀਂ ਘਰੇ ਹੈਗੇ ਤੇ ਗਾਹਕ
ਸਾਡੇ ਮੁੰਡੇ ਨਹੀਂ ਇੱਥੇ
ਤੂੰ
ਕਿੱਥੋਂ ਆਉਣੇ ਸੀ?
ਤੇ ਗਾਹਕ ਕਿੱਥੋਂ ਆਉਣੇ ਆ?
ਬਹੁਤਾ ਰੌਲਾ ਨਾ ਪਾ, ਮੈਨੂੰ ਪੈਸੇ ਲਿਆ ਕੇ ਦੇ। ਇਹ ਤਾਂ ਨਾ ਕਰ, ਜਾ ਲਿਆ, ਕੰਮ ਨਿਬੇੜ। ਉੱਠ ਤੋਂ ਟਾਈਮ ਨਾ ਖਰਾਬ ਕਰ।
ਹਾਏ ਭਾਜੀ, ਕਰਾਰ ਕਰ ਲੋ।
ਨਹੀਂ, ਮੈਂ ਨਹੀਂ ਕਰਾਰ ਨਹੀਂ ਕਰਨਾ।
ਤੂੰ ਸਾਡਾ ਭਾਜੀ ਉਹਦਾ ਖਰਾਬ ਨਹੀਂ ਕਰ ਸਕਦਾ ਸਾਡੇ।
ਇਹ ਮੱਝ ਵੇਚੀ ਜਿਹਦਾ ਕਰਾਰ ਕਰਨਾ ਵਾ, ਇਹ ਮੱਝ ਵੇਚੀ ਜਿਹਦਾ ਕਰਾਰ ਕਰਨਾ। ਸਮੈਕ ਫੜੀ ਆ, ਮੈਂ ਉਧਾਰ ਨਹੀਂ ਕਰਨਾ।
ਫੋਨ ਕਰ ਲੈਨੇ ਅਸੀਂ, ਫੋਨ ਕਰ ਦਾਂਗੇ ਤੇ ਸਵੇਰੇ ਤੁਹਾਨੂੰ ਕਰ ਲੈਨੇ ਅਸੀਂ, ਫੋਨ ਕਰ ਦਾਂਗੇ ਤੇ ਸਵੇਰੇ
ਨਾ ਨਾ ਨਾ, ਤੂੰ ਮੈਨੂੰ ਲਿਆ ਕੇ ਦੇ, ਮੈਂ ਅੱਧਾ ਘੰਟਾ 2 ਘੰਟੇ। ਨਾ ਨਾ ਨਾ, ਤੂੰ ਮੈਨੂੰ ਲਿਆ ਕੇ ਦੇ, ਮੈਂ ਅੱਧਾ ਘੰਟਾ 2 ਘੰਟੇ ਵੇਟ ਕਰ ਲੈਣਾ।
ਤੁਹਾਨੂੰ
ਨਹੀਂ, ਮੈਂ ਨਹੀਂ ਕੰਮ ਕਰਨਾ, ਉਧਾਰ ਨਹੀਂ ਕਰਨਾ,
ਟਾਈਮ
ਚਲੋ ਜੇ ਤੁਹਾਡੇ ਕੋਲ
ਬਿਲਕੁਲ ਹੀ ਨਹੀਂ ਕਰਨਾ ਮੈਂ ਉਧਾਰ,
ਟਾਈਮ
ਹੋਇਆ ਵਾ ਤਾਂ ਫਿਰ
ਮੈਂ ਨਹੀਂ ਕਰਨਾ
ਹਾਂ।
ਲੰਮ ਲੇਟ ਦਾ ਪਾਓ, ਜੇ ਹੈਗਾ ਤੇ ਫਿਰ ਠੀਕ ਹੈ, ਜੇ ਨਹੀਂ ਤੇ ਫਿਰ ਆਪਣੇ ਹਿਸਾਬ ਨਾਲ।
ਉਧਾਰ, ਨਹੀਂ ਮੈਂ ਕਰਨਾ। ਜੇ ਹੈਗੇ ਨੇ ਠੀਕ ਹੈ ਤੇ ਮੈਂ ਪਰਚਾ ਕਰ ਦੇਣਾ ਬਸ। ਮੈਂ ਲੱਖ ਤੋਂ 35 ਤੇ ਆ ਗਿਆ ਹੁਣ, ਤੇ ਮੈਂ ਹੁਣ ਇਹ ਤੋਂ ਥੱਲੇ ਥੋੜਾ ਜਾਣਾ ਹੁਣ। ਨਗਦ ਲਿਆ ਕੇ ਦਿਓ ਬਸ, ਮਿੰਟੋ ਮਿੰਟੀ,
ਹਾਏ ਕਿੱਥੋਂ ਦੇਈਏ? ਇਹਦੇ ਦੁੱਧ ਵੀ ਦੌੜ ਲੈ ਕੇ ਆਏ।
ਜਿੱਥੋਂ ਮਰਜ਼ੀ ਲਿਆ ਕੇ ਦਿਓ, ਭਾਵੇਂ ਗਹਿਣਾ ਗਹਿਣੇ ਪਾ ਕੇ ਲਿਆ ਕੇ ਦਿਓ,
ਹਾਏ ਹਾਏ ਹਾਏ,
ਗਹਿਣਾ ਸਾਡੇ ਕੋ ਕਿੱਥੇ?
ਸਭ ਕੁਝ ਹੈਗਾ ਤੁਹਾਡੇ ਕੋਲ।
ਨਹੀਂ, ਗਹਿਣਾ ਸਾਡੇ ਕੋ ਕਿੱਥੇ ਆ?
ਜਾਓ ਫਿਰ, ਗੱਲਾਂ ਨਾ ਕਰੋ, ਮੈਂ ਟਾਈਮ ਖਰਾਬ ਕਰਨੀ ਹੈ ਭਾਬੀ। ਲਿਆ ਕੇ ਦਿਓ, ਉਧਾਰ ਨਹੀਂ ਮੈਂ ਕਰਨਾ।
ਕਿੱਥੋਂ ਦੇਈਏ? ਤੇ ਕੋਈ ਸਾਡੇ ਘਰ ਵੀ ਨਹੀਂ ਕੋਈ, ਤੇ ਕਿੱਥੋਂ ਦੇ ਦਈਏ?
ਸਾਨੂੰ ਨਹੀਂ ਪਤਾ ਇਸ ਚੀਜ਼ ਦਾ, ਜਿੱਥੋਂ ਮਰਜ਼ੀ ਲਿਆ ਕੇ ਦਿਓ, ਗੁਆਂਢੀਆਂ ਕੋਲ ਲੈ ਆਓ।
ਗਵਾਂਢੀ ਤਾਂ ਆਪ ਨੰਗ
ਆ ਗੁਆਂਢੀ ਦਾ ਆਪ
ਫਿਰ
ਹੋਏ ਤੇ।
ਬਗੈਰ ਭੱਜੇ ਫਿਰਦੇ ਤੇ।
ਮੈਂ ਪਰਚਾ ਕਰ ਦਿੰਦਾ ਵਾਂ, ਫਿਰ ਮੈਂ ਕਰ ਦਿੰਦਾ ਫੋਨ ਡਿਪਟੀ ਸਾਹਿਬ ਨੂੰ, ਫੜਿਆ ਜੇ ਤਾਂ ਫਿਰ ਲਿਆ ਦਿਓ, ਜਾਓ ਕੰਮ ਨਿਬੜੋ।
ਨਹੀਂ ਨਹੀਂ ਭਾਜੀ, ਹਾਏ ਹੁਣ ਕਿੱਥੋਂ ਦੇਈਏ?
ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਸਰ।
ਸੋਹਣਾ ਤੂੰ ਦੇ ਦਾਂਗੇ, ਤੈਨੂੰ ਦੇ ਦੇਣਾ ਥੋੜੇ।
ਮੇਰੇ ਕੋਲ ਦੱਸ, ਮੈਂ ਕਿਤੇ ਬ੍ਰੇਡ ਦੀ ਦੁਕਾਨ ਹੈ ਕਿਤੇ ਵੀ ਆਡੇ ਤੇ 1000 2000 ਵਾਲੇ ਹੁੰਦੇ ਹੈਗੇ ਆ ਵੀ।
ਇਹਨਾਂ ਕੋਲ 30 35 ਹਜ਼ਾਰ ਕਿੱਥੋਂ ਆਉਣਾ? ਇਹ ਸਮੈਕ ਵੇਚਣ ਡੇ, ਇਹਦੇ ਵਿਚਾਰੇ ਕਰਿਆਨਾ ਵੇਚਣ ਡੇ, 2-2 ਰੁਪਈਆਂ ਦਾ ਸਮਾਨ। ਤੁਹਾਡੇ ਕੋਲ ਥੋੜਾ ਵੀ ਇਕੱਠੀ ਪੁਲੀ ਜਾਣ ਡਈ 2200 ਦੀ ਤੇ 2300 ਦੀ।
ਮੇਰੇ ਦੁਕਾਨ ਤੇ ਭਾਵੇਂ ਗਾਹਕ ਮੁੜਨ ਦਾ ਖੁੱਲੀ ਸਗੋਂ ਤੇ।
ਹਾਏ ਹਾਏ ਹਾਏ, ਦੇਖੋ 2200 ਦੀ।
ਸਭ ਪਤਾ, ਸਭ ਪਤਾ ਵਾ ਮੈਨੂੰ, ਇਹ ਵੀ ਪਤਾ ਵਾ।
ਜਦੋਂ ਭਾਜੀ ਕਰਦੇ ਸੀ ਨਾ ਦੱਸਦੇ ਸੀ ਕਿੰਨੇ ਆਏ ਗਾਹਕ ਸਾਡੇ, ਉਹ ਸਾਡੇ ਵਾਲੇ
ਮੈਂ ਗਾਹਕ ਗਿਣ ਕੇ ਦੱਸਦਾ ਵੀ ਕਿੰਨੇ ਅੱਜ ਆਏ ਸਿਰ ਦੇ।
ਸਾਡੇ ਮੁੰਡੇ ਨਹੀਂ ਘਰੇ ਹੈਗੇ ਤੇ ਗਾਹਕ
ਸਾਡੇ ਮੁੰਡੇ ਨਹੀਂ ਇੱਥੇ
ਤੂੰ
ਕਿੱਥੋਂ ਆਉਣੇ ਸੀ?
ਤੇ ਗਾਹਕ ਕਿੱਥੋਂ ਆਉਣੇ ਆ?
ਬਹੁਤਾ ਰੌਲਾ ਨਾ ਪਾ, ਮੈਨੂੰ ਪੈਸੇ ਲਿਆ ਕੇ ਦੇ। ਇਹ ਤਾਂ ਨਾ ਕਰ, ਜਾ ਲਿਆ, ਕੰਮ ਨਿਬੇੜ।
ਉੱਠ ਦੋ ਨਾ, ਟਾਈਮ ਨਾ ਖਰਾਬ ਕਰ।
ਹਾਏ ਭਾਜੀ, ਕਰਾਰ ਕਰ ਦੋ।
ਨਹੀਂ, ਮੈਂ ਨਹੀਂ ਕਰਾਰ ਨਹੀਂ ਕਰਨਾ।
ਤੂੰ ਸਾਡਾ ਭਾਜੀ ਹੋ ਕੇ ਕਰਾਰ ਨਹੀਂ ਕਰ ਸਕਦਾ ਸਾਡੇ?
ਇਹ ਮੱਝ ਵਿੱਚ ਹੀ ਦਾ ਕਰਾਰ ਕਰਨਾ ਵਾ? ਇਹ ਮੱਝ ਵਿੱਚ ਹੀ ਦਾ ਕਰਾਰ ਕਰਨਾ? ਸਮੈਕ ਫੜੀ ਆ। ਮੈਂ ਉਧਾਰ ਨਹੀਂ ਕਰਨਾ।
ਫੋਨ ਕਰ ਲੈਨੇ ਅਸੀਂ, ਫੋਨ ਕਰ ਦਾਂਗੇ ਤੇ ਸਵੇਰੇ ਤੁਹਾਨੂੰ।
ਨਾ ਨਾ ਨਾ, ਤੂੰ ਮੈਨੂੰ ਲਿਆ ਕੇ ਦੇ, ਮੈਂ ਅੱਧਾ ਘੰਟਾ।